ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ sarbjit gill ਔਰ Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ, ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਦੀ ਧਰਤੀ ਤੇ ਇਹ ਜਿਹੜਾ ਤੁਹਾਨੂੰ ਲੈ ਕੇ ਆਏ ਆ, ਸਰਹੰਦ ਦੀ ਧਰਤੀ ਦੀ ਜਿਹੜੀ ਸੈਰ ਕਰਵਾ ਰਹੇ ਆ। ਇਹ ਤੁਸੀਂ ਮੇਰੇ ਪਿੱਛੇ ਵੇਖੋ ਕਿ ਆਮ ਖਾਸ ਬਾਗ, ਜਿੱਥੇ ਵਜ਼ੀਰ ਖਾਨ ਜਿਹੜਾ ਆ ਕੇ ਆਰਾਮ ਕਰਿਆ ਕਰਦਾ ਸੀ। ਇਹਦੇ ਵਿੱਚ ਬਹੁਤ ਹੀ ਜ਼ਿਆਦੀਆਂ ਰੌਣਕਾਂ ਲੱਗਦੀਆਂ ਸੀ, ਗੀਤ ਸੰਗੀਤ ਚੱਲਦਾ ਸੀਗਾ ਔਰ ਮਹਿਫਲਾਂ ਸਜਾਈਆਂ ਜਾਂਦੀਆਂ ਸੀਗੀਆਂ। ਅੰਦਰ ਤੁਸੀਂ ਮੇਰੇ ਨਾਲ ਚੱਲੋ ਕਿ ਕਾਫੀ ਫੁਹਾਰੇ ਆ, ਉਹ ਬੈਠਣ ਵਾਲੀਆਂ ਅਹ, ਜਿਹੜੀਆਂ ਚੀਜ਼ਾਂ ਵਾ, ਤੁਸੀਂ ਉੱਥੇ ਵੇਖਿਓ ਕਿ ਕੀ ਉਹਨੂੰ ਕਹਿੰਦੇ ਆ ਕਿ ਜਿਹਦੇ ਵਿੱਚ ਤਲਾਬ ਬਣਿਆ ਵਾ, ਉਹਦੇ ਵਿੱਚ ਅਹ, ਪਾਣੀ ਤੋਂ ਠੰਡੀ ਠੰਡੀ ਹਵਾ ਆਇਆ ਕਰਦੀ ਸੀਗੀ। ਤੇ ਆਓ ਬਾਕੀ ਗੱਲਾਂ ਆਪਾਂ ਅੱਗੇ ਹੀ ਚੱਲਦੇ ਆਂ ਤੇ ਆਪਾਂ ਗੇਟ ਤੇ ਐਂਟਰ ਅੰਦਰ ਐਂਟਰ ਕਰਦੇ ਆਂ ਤੇ ਆਜੋ ਸਾਡੇ ਨਾਲ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਨਾਲੋਂ ਨਾਲ ਸ਼ੇਅਰ ਕਰੀ ਜਾਇਓ ਔਰ ਜੁੜੇ ਰਹੋ Sarhadi lok virsa ਦੇ ਨਾਲ। ਆਜੋ ਜੀ। ਹਾਂਜੀ ਦੋਸਤੋ, ਇਸ ਆਮ ਖਾਸ ਬਾਗ ਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਹੁੰਦੀਆਂ ਸੀਗੀਆਂ। ਕਹਿੰਦੇ ਕਿ ਫਰੂਟਾਂ ਦੇ ਬਾਗ, ਖਾਣ ਪੀਣ ਦੀਆਂ ਬਹੁਤ ਸਾਰੀਆਂ ਚੀਜ਼ਾਂ, ਔਰ ਇਸ ਦੀਆਂ ਜਿਹੜੀਆਂ ਦੀਵਾਰਾਂ ਨੇ ਬਿਲਕੁਲ ਹੀ ਕਿਲੇ ਦੇ ਵਾਂਗ ਬਣੀਆਂ ਨੇ। ਬਹੁਤ ਹੀ ਜਗ੍ਹਾ ਦੇ ਵਿੱਚ ਇਹ ਫੈਲਿਆ। ਤੇ ਤੁਸੀਂ ਵੇਖੋ ਇੱਧਰ ਨੂੰ ਥੋੜਾ ਜਿਹਾ ਕੈਮਰਾ ਮਾਰ ਕੇ ਕਿ ਇਹ ਜਿਹੜੀਆਂ ਕੰਧਾਂ ਵਾਂ ਨਿੱਕੀ ਇੱਟ ਦੇ ਨਾਲ ਬਣੀਆਂ, ਸਰਹੰਦੀ ਇੱਟ ਦੇ ਨਾਲ ਔਰ ਚੂਨੇ ਦੇ ਨਾਲ ਜਿਹੜੀਆਂ ਬਣੀਆਂ ਤੇ ਬੜੀ ਅਹ, ਜਿਹੜੀ ਨਾ ਅਹ, ਮ- ਮਜ਼ਬੂਤੀ ਦੇ ਨਾਲ ਬਣੀਆਂ। ਤੇ ਥੋੜਾ ਅੱਗੇ ਆ ਜਾਓ ਸਾਡੇ ਨਾਲ। ਹਾਂਜੀ ਦੋਸਤੋ, ਸਦੀਆਂ ਬੀਤ ਗਈਆਂ, ਸਾਲ ਬੀਤ ਗਏ, ਪਰ ਉਹ ਸਮਾਂ ਇੱਕ ਜਗ੍ਹਾ ਆਪਣੀ ਤੇ ਉਹ ਖਲੋਤਾ ਹੈ, ਆਪਣੀ ਜਗ੍ਹਾ ਤੇ ਖੜਾ। ਤੁਸੀਂ ਮੇਰੇ ਪਿੱਛੇ ਵੇਖੋ, ਉਦਾਂ ਹੀ ਅੰਬਾਂ ਦੇ ਬਾਗ ਨੇ, ਉਦਾਂ ਹੀ ਦਰਖਤ ਲੱਗੇ ਨੇ, ਉਦਾਂ ਹੀ ਲਾਲ ਜਿਹੜਾ ਅ, ਪੱਥਰ ਵਾ, ਉਦਾਂ ਹੀ ਸ਼ਾਨੋ ਸ਼ੌਕਤ ਬਣੀ ਆ। ਤੇ ਥੋੜਾ ਅੱਗੇ ਚੱਲੀਏ ਆਪਾਂ। ਤੁਸੀਂ ਇੱਧਰ ਵੇਖੋ ਕਿ ਉਸ ਹੀ ਸਮੇਂ ਦੇ ਅ, ਜਿਹੜੇ ਪੁਰਾਣੇ ਰੁੱਖ ਨੇ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਇਹ ਬਣਿਆ ਵਾ ਤਲਾਬ ਤੇ ਮੈਂ ਇਹਦੇ ਥੱਲੇ ਚੱਲਿਆ ਵਾਂ। ਤੇ ਮੈਨੂੰ ਲੱਗਦਾ ਕਿ ਉਸ ਸਮੇਂ ਨਾਲੇ ਤਾਂ ਇੱਥੇ ਇਸ਼ਨਾਨ ਕੀਤਾ ਜਾਂਦਾ ਸੀਗਾ ਤੇ ਨਾਲੇ ਅ, ਇੱਥੇ ਫੁਹਾਰੇ ਚੱਲਦੇ ਸੀਗੇ। ਉਸ ਸਮੇਂ ਦਾ ਹੀ ਸੰਗੇ ਮਰਮਰ ਦਾ ਅ, ਜਿਹੜਾ ਇਹ ਪੱਥਰ ਦਾ ਬਣਿਆ ਵਾ। ਤੇ ਤੁਸੀਂ ਵੇਖੋ ਕਿ ਅੱਜ ਵੀ ਬਿਲਕੁਲ ਵਧੀਆ ਵਾ, ਪਰ ਜਿਹੜਾ ਪਾਣੀ ਦਾ ਸਿਸਟਮ ਆ ਉਹ ਬਿਲਕੁਲ ਖਤਮ ਹੋ ਚੁੱਕਾ ਏ। ਅ, ਇੱਧਰ ਪਾਈਪ ਲੱਗੇ ਆ, ਉਧਰ ਵੀ ਪਾਈਪ ਲੱਗੇ, ਜਿੱਧਰੋਂ ਪਾਣੀ ਆਉਣ ਦਾ ਜਾਂ ਜਾਣ ਦਾ ਸਾਰਾ ਹੀ ਇੱਥੇ ਅਰੇਂਜਮੈਂਟ ਕੀਤਾ ਗਿਆ। ਥੋੜਾ ਤੁਸੀਂ ਇੱਧਰ ਨੂੰ ਕੈਮਰਾ ਮਾਰ ਕੇ ਵਿਖਾਓ ਕਿ ਬਾਗ ਦੀ ਜਿਹੜੀ ਆ ਕਿੰਨੀ ਖੂਬਸੂਰਤੀ ਆ। ਵਾਹ!
ਇੱਕ ਵਾਰੀ ਆਮ ਖ਼ਾਸ ਬਾਗ ਦੇ ਵਿੱਚ ਆ ਕੇ ਤੇ ਜਿਹੜੀ ਰੂਹ ਹੈ ਨਾ, ਉਹ ਤਾਜ਼ਾ ਹੋ ਜਾਂਦੀ ਆ। ਤੁਸੀਂ ਜਿੱਥੋਂ ਤੱਕ ਵੀ ਅ, ਤੁਹਾਡੀ ਨਿਗਾਹ ਜਾ ਰਹੀ ਆ, ਕਿਉਂਕਿ ਇਹ ਹਜ਼ਾਰਾਂ ਹੀ ਏਕੜ ਦੇ ਵਿੱਚ ਫੈਲਿਆ ਵਾ, ਥੋੜੀ ਜਗ੍ਹਾ ਦੇ ਵਿੱਚ ਨਹੀਂ, ਹਜ਼ਾਰਾਂ ਹੀ ਏਕੜ ਦੇ ਵਿੱਚ ਇਹ ਜਿਹੜਾ ਆਮ ਖ਼ਾਸ ਬਾਗ ਆ। ਔਰ ਵੇਖੋ ਕਿ ਇਹਦੇ ਵਿੱਚ ਫਰੂਟ, ਤਰ੍ਹਾਂ ਤਰ੍ਹਾਂ ਦੇ ਜਿਹੜੇ ਫਰੂਟ ਨੇ, ਬਹੁਤ ਹੀ ਮਹਿੰਗੇ, ਔਰ ਦੂਰ ਦੂਰ ਤੱਕ ਜਿਹੜਾ ਲਾਲ ਪੱਥਰ ਦੇ ਨਾਲ ਇਹਦੀ ਨਕਾਸ਼ੀ ਕੀਤੀ ਗਈ ਹੈ ਜੀ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੋਂ ਵੇਖੋਗੇ ਉਸ ਹੀ ਸਮੇਂ ਦੇ ਜਿਹੜੇ ਦਰਵਾਜ਼ੇ ਵਾ ਆਮ ਖ਼ਾਸ ਬਾਗ ਨੂੰ ਜਿਹੜੇ ਇੱਧਰ ਲਾਏ ਗਏ ਆ, ਬਹੁਤ ਮਜ਼ਬੂਤੀ ਦੇ ਨਾਲ ਅਹ, ਦਰਵਾਜ਼ੇ ਲੱਗੇ ਆ। ਤੇ ਹੁਣ ਆਪਾਂ ਥੋੜਾ ਅੰਦਰ ਨੂੰ ਚੱਲਦੇ ਤੇ ਅੰਦਰ ਦਾ ਮਾਹੌਲ ਵੇਖਦੇ ਜਾ ਕੇ। ਵਾਹ ਜੀ ਵਾਹ! ਹਾਂਜੀ ਦੋਸਤੋ, ਇੱਧਰ ਯੋਗਾ ਕਲਾਸ ਚੱਲ ਰਹੀ ਆ ਔਰ ਟੀਚਰ ਬੈਠੇ ਨੇ, ਲੋਕ ਯੋਗਾ ਕਰਨ ਦੇ ਆ। ਇਹ ਆ ਜੀ ਪੁਰਾਤਨ ਸਮੇਂ ਦਾ ਪੁਰਾਣਾ ਖੂਹ। ਥੋੜਾ ਕੈਮਰੇ ਨਾਲ ਥੋੜਾ ਵਿਖਾ ਦਿਓ, ਪੁਰਾਤਨ ਸਮੇਂ ਦਾ ਪੁਰਾਣਾ ਖੂਹ। ਅੱਛਾ, ਲੱਗਦਾ ਕਿ ਇਸ ਹੀ ਖੂਹ ਤੋਂ ਉਧਰ ਨੂੰ ਪਾਣੀ ਜਾਂਦਾ ਸੀਗਾ। ਹਾਂਜੀ ਦੋਸਤੋ, ਹੁਣ ਮੈਂ ਜਿਸ ਜਗ੍ਹਾ ਤੇ ਬੈਠਾ ਵਾਂ, ਇੱਥੇ ਬੈਠ ਕੇ ਐਦਾਂ ਲੱਗਦਾ ਕਿ ਜਿਵੇਂ ਆਪਾਂ ਸਵਰਗਾਂ ਦੇ ਵਿੱਚ ਬੈਠੇ ਹਾਂ। ਤੁਸੀਂ ਮੇਰੇ ਪਿੱਛੇ ਵੇਖੋ ਕਿ ਉਸ ਸਮੇਂ ਦਾ ਚਾਰ ਸੌ ਪੰਜ ਸੌ ਸਾਲ ਅ, ਪੁਰਾਣਾ ਜਿਹੜਾ ਤਲਾਅ ਬਣਿਆ ਵਾ, ਇੱਥੇ ਪਾਣੀ ਹੁੰਦਾ ਸੀ ਤੇ ਪਾਣੀ ਦੀ ਜਿਹੜੀ ਠੰਡੀ ਠੰਡੀ ਹਵਾ ਇੱਥੇ ਪਿਆ ਕਰਦੀ ਸੀ। ਤੇ ਇਹ ਬੈਠਣ ਵਾਸਤੇ ਵੇਖੋ ਕਿ ਤੁਸੀਂ ਸਾਰੇ ਬੰਨੇ ਕਿ ਲਾਲ ਪੱਥਰ ਦਾ ਹੀ ਜਿਹੜਾ ਵਾ ਉਹ ਅ, ਲਾਇਆ ਗਿਆ ਵਾ। ਉਹ ਲਾਲ ਪੱਥਰ ਦੇ ਨਾਲ ਇਹਦੀ ਖੂਬਸੂਰਤੀ ਨੂੰ ਜਿਹੜੇ ਸਗੋਂ ਹੀ ਚਾਰ ਚੰਦ ਲੱਗਦੇ ਨੇ। ਤੇ ਆਓ ਤੁਸੀਂ ਸਾਡੇ ਨਾਲ ਤੇ ਆਪਾਂ ਇਸ ਤਲਾਅ ਦੀਆਂ ਪੌੜੀਆਂ ਤੋਂ ਥੱਲੇ ਨੂੰ ਜਾਂਦੇ ਹਾਂ।
ਹਾਂਜੀ ਦੋਸਤੋ, ਮੈਂ ਹੁਣ ਖੜਾ ਵਾਂ ਤਲਾਅ ਦੇ ਅੰਦਰ। ਕਦੀ ਇਸ ਤਲਾਅ ਦੇ ਵਿੱਚ ਪਾਣੀ ਕਹਿੰਦੇ ਆ ਕਿ ਬਹੁਤ ਹੀ ਤਾਜ਼ਾ ਤੇ ਪਵਿੱਤਰ ਜਿਹੜਾ ਪਾਣੀ ਹੋਇਆ ਕਰਦਾ ਸੀ ਤੇ ਇੱਥੇ ਹੀ ਬੈਠ ਕੇ ਰਾਜੇ ਮਹਾਰਾਜੇ ਜਿਹੜੇ ਆ ਇੱਥੋਂ ਦਾ ਅਹ, ਜਿਹੜਾ ਆਨੰਦ ਮਾਣਦੇ ਸੀਗੇ। ਤੇ ਤੁਸੀਂ ਉਹ ਸਾਹਮਣੇ ਵੇਖੋ ਕਿ ਅਹ, ਭਾਜੀ ਹੋਣੀ ਵੀ ਇੱਧਰ ਮੇਰੇ ਵੀਰ ਘੁੰਮ ਰਹੇ ਆ ਤੇ ਇਹਦੇ ਹੁਣ ਵਿੱਚ ਜਿਹੜਾ ਬਿਲਕੁਲ ਘਾਹ ਉੱਗਾਇਆ ਵਾ, ਕਿਉਂਕਿ ਸਮੇਂ ਦੇ ਨਾਲ ਨਾਲ ਸਾਰਾ ਕੁਝ ਬਦਲ ਜਾਂਦਾ ਹੈ। ਸਮਾਂ ਇੱਕ ਬਹੁਤ ਹੀ ਬਲਵਾਨ ਚੀਜ਼ ਆ। ਸਮਾਂ ਜਿਹੜਾ ਵਾ ਸਭ ਕੁਝ ਹੀ ਅ, ਬਦਲ ਕੇ ਰੱਖ ਦਿੰਦਾ ਵਾ। ਤੇ ਹੁਣ ਤੁਸੀਂ ਮੇਰੇ ਨਾਲ ਥੋੜਾ ਉਹ ਆਪਾਂ ਅੱਗੇ ਨੂੰ ਚੱਲਦੇ ਆ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਬਹੁਤ ਵਧੀਆ ਜਿਹੜਾ ਇੱਕ ਆਰਾਮਗਾਹ ਜਿਹੜੀ ਚੀਜ਼ ਬਣੀ ਆ। ਔਰ ਇੱਧਰ ਵੇਖੋ ਕਿ ਇੱਧਰ ਵੀ ਜਿਹੜਾ ਫੁਹਾਰੇ ਸੀ ਤੇ ਠੰਡੀਆਂ ਠੰਡੀਆਂ ਹਵਾਵਾਂ ਤੇ ਇਹ ਰੁੱਖ ਬਹੁਤ ਸੋਹਣੇ। ਤੇ ਹੁਣ ਮੈਂ ਜਿੱਧਰ ਤੁਹਾਨੂੰ ਲੈ ਕੇ ਜਾ ਰਿਹਾ ਵਾਂ ਨਾ, ਉਹ ਤਾਂ ਇੱਕ ਖਾਸ ਚੀਜ਼ ਆ ਵੇਖਣ ਵਾਲੀ। ਹਾਂਜੀ ਦੋਸਤੋ, ਉੱਥੋਂ ਪਾਣੀ ਡਿੱਗਦਾ ਸੀ ਇਹਦੇ ਥੱਲੇ। ਇੱਥੋਂ ਵੇਖੋ ਤੁਸੀਂ, ਉਹ ਸਾਹਮਣੇ ਦੋਵਾਂ ਬੰਨੇ ਪੈਪ ਬਣੇ ਆ ਤੇ ਉਹ ਪਾਈਪਾਂ ਦਾ ਨਾਲ ਜਿਹੜਾ ਪਾਣੀ ਇਸ ਤਲਾਅ ਨੂੰ ਜਾਂਦਾ ਸੀ ਤੇ ਇੱਥੇ ਹੀ ਕਹਿੰਦੇ ਆ ਕਿ ਰੌਣਕਾਂ ਲੱਗਿਆ ਕਰਦੀਆਂ ਸੀ ਤੇ ਮਹਿਫਲਾਂ। ਤੇ ਤੁਸੀਂ ਉਹ ਸਾਹਮਣੇ ਅ, ਗੋਲ ਚੱਕਰ ਵੇਖ ਰਹੇ ਜੋ ਨਾ, ਬਿਲਕੁਲ ਹੀ ਤਲਾਅ ਦੇ ਸੈਂਟਰ ਦੇ ਵਿੱਚ ਇੱਥੇ ਨਾਚ ਗਾਣਾ ਵੀ ਹੋਇਆ ਕਰਦਾ ਸੀਗਾ। ਕਿਆ ਬਾਤ ਆ ਜੀ। ਦੋਸਤੋ, ਤੁਸੀਂ ਅਜੇ ਵੀ ਫੀਲ ਕਰੋ ਕਿ ਇੱਥੇ ਠੰਡੀ ਹਵਾ ਆ ਰਹੀ ਆ ਬਿਲਕੁਲ, ਕਿਉਂਕਿ ਅ, ਜਿਹੜਾ ਇਹ ਬਣਿਆ ਵਾ ਤਲਾਬ, ਇਹ ਬਹੁਤ ਹੀ ਜ਼ਿਆਦਾ ਜਗ੍ਹਾ ਦੇ ਵਿੱਚ ਬਣਿਆ ਵਾ ਔਰ ਲਾਲ ਪੱਥਰ ਦੇ ਨਾਲ ਜਿਹੜਾ ਬਣਾਇਆ ਗਿਆ ਵਾ। ਇੱਧਰ ਵੀ ਪਾਣੀ ਸੀ, ਇੱਧਰ ਵੀ ਪਾਣੀ ਸੀ, ਸਾਰਾ ਕੁਝ ਖੁੱਲਾ ਸੀ ਤੇ ਠੰਡੀ ਹਵਾ ਬਿਲਕੁਲ ਹੀ ਜਿਹੜਾ ਇੱਥੋਂ ਆਇਆ ਕਰਦੀ ਸੀਗੀ। ਕਿਆ ਬਾਤ ਆ। ਉਸ ਟਾਈਮ ਜਿਹੜੇ ਵੀ ਕੋਈ ਰਾਜੇ ਸੀ, ਮਹਾਰਾਜੇ ਸੀ, ਵਜ਼ੀਰ ਖਾਨ ਸੀ, ਅ, ਉਸ ਟਾਈਮ ਤੇ ਜਿਹੜੇ ਔਰੰਗਜ਼ੇਬ ਜਾਂ ਕੁਛ ਵੀ ਤੁਸੀਂ ਲਾ ਲਓ ਹਨਾ ਕਿ ਪੁਰਾ- ਪੁਰਾਣੇ ਸਮੇਂ ਦੇ ਜਿਹੜੇ ਰਾਜੇ ਸੀ, ਪਰ ਉਹਨਾਂ ਨੇ ਅ, ਜੋ ਵੀ ਕੁਝ ਬਣਾਇਆ ਸੀ ਬਹੁਤ ਵਧੀਆ ਸਾਰਾ ਕੁਝ ਇਹ ਬਣਿਆ ਵਾ। ਹਾਂਜੀ ਵੀਰੇ, ਪਤਾ ਵਾ ਇੱਧਰ ਕੀ ਕੁਝ ਬਣਿਆ ਵਾ?
ਜੀ ਦੋਸਤੋ, ਤੁਸੀਂ ਉਹ ਕਹਾਵਤ ਤੇ ਸੁਣੀ ਆ ਕਿ ਸਦਾ ਨਾ ਬਾਗੀ ਬੁਲਬੁਲ ਬੋਲੇ ਤੇ ਸਦਾ ਨਾ ਮਹਿਫਲ ਯਾਰਾਂ। ਅੱਜ ਤੁਸੀਂ ਵੇਖ ਲਓ ਕਿ ਕਿੱਧਰ ਗਏ ਉਹ ਰਾਜੇ ਤੇ ਕਿੱਧਰ ਗਿਆ ਉਹ ਰਾਜ। ਤੇ ਅੱਜ ਜਿਹੜੇ ਆਮ ਲੋਕ ਆ, ਉਸ ਇਹਨਾਂ ਬਾਗਾਂ ਦੇ ਵਿੱਚ ਸੈਰ ਕਰਦੇ ਨੇ, ਇੱਧਰ ਘੁੰਮਦੇ ਨੇ ਔਰ ਸਾਰਾ ਕੁਝ ਜਿਹੜਾ ਹੁਣ ਇਹ ਪਬਲਿਕ ਵਾਸਤੇ ਆ, ਪਬਲਿਕ ਸੈਰ ਕਰਦੇ ਆ, ਘੁੰਮਦੇ ਫਿਰਦੇ। ਤੇ ਥੋੜਾ ਅੱਗੇ ਆ ਜਾਓ। ਹਾਂਜੀ ਦੋਸਤੋ, ਜੇ ਆਪਾਂ ਗੱਲ ਕਰੀਏ ਪੁਰਾਤਨ ਸਮੇਂ ਦੇ ਖੂਹਾਂ ਦੀ, ਤੇ ਖੂਹ ਜਿਹੜੇ ਆ ਇੱਥੇ ਬਹੁਤ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਖੂਹ ਤੋਂ ਬਿਨਾਂ ਜਿਹੜਾ ਨਹੀਂ ਸੀ ਸਰਦਾ, ਕਿਉਂਕਿ ਖੂਹਾਂ ਦਾ ਪਾਣੀ ਵਰਤਿਆ ਜਾਂਦਾ ਸੀਗਾ। ਤੇ ਇਹ ਖੂਹ ਪੁਰਾਤਨ ਸਮੇਂ ਦਾ, ਤੇ ਵੇਖੋ ਕਿੱਡੇ ਸੋਹਣੇ ਤਰੀਕੇ ਦੇ ਨਾਲ ਇਹਨੂੰ ਢੱਕ ਕੇ ਰੱਖਿਆ ਕਿ ਕਿਤੇ ਖਰਾਬ ਨਾ ਹੋ ਜਾਵੇ। ਪੁਰਾਤਨ ਸਮੇਂ ਦੀਆਂ ਇਮਾਰਤਾਂ, ਪੁਰਾਤਨ ਸਮੇਂ ਦੀਆਂ ਜਿਹੜੀਆਂ ਵਸਤੂਆਂ, ਚੀਜ਼ਾਂ ਨੇ, ਇਹਨਾਂ ਨੂੰ ਵੈਸੇ ਵੀ ਸਾਂਭ ਕੇ ਹੀ ਰੱਖਣਾ ਚਾਹੀਦਾ। ਤੇ ਥੋੜਾ ਉਹ ਅੱਗੇ ਆਪਾਂ ਵੇਖਦੇ ਕਿ ਇਹ ਕੀ ਬਣਿਆ ਵਾ। ਹਾਂਜੀ ਦੋਸਤੋ, ਕਹਿੰਦੇ ਆ ਕਿ ਜਦੋਂ ਦਿੱਲੀਓਂ ਰਾਜੇ ਚੱਲਦੇ ਸੀ ਤੇ ਇੱਥੇ ਆ ਕੇ ਰਹਿੰਦੇ ਸੀ, ਕਿਉਂਕਿ ਇੱਥੇ ਸੁੱਖ ਸਹੂਲਤਾਂ ਬਹੁਤ ਜ਼ਿਆਦੀਆਂ ਸੀ। ਤੁਸੀਂ ਵੇਖ ਰਹੇ ਜੋ ਕਿ ਇੱਥੇ ਤਲਾਬ ਸੀ, ਠੰਡਾ ਠੰਡਾ ਪਾਣੀ ਸੀ, ਇਹ ਫਲਾਂ ਦੇ ਰੁੱਖ ਸੀ, ਫਲਾਂ ਦੇ ਫੁੱਲ ਬੂਟੇ ਬਹੁਤ ਜ਼ਿਆਦਾ ਸੀਗਾ। ਤੇ ਇਹਨੂੰ ਇੱਕ ਤਰ੍ਹਾਂ ਦੀ ਕਹਿੰਦੇ ਆਰਾਮਗਾਹ ਵੀ ਕਹਿੰਦੇ ਸੀਗੇ। ਤੇ ਜੇ ਲਾਹੌਰ ਤੋਂ ਚੱਲਦੇ ਸੀ ਰਾਜੇ, ਤੇ ਉਹ ਵੀ ਆ ਕੇ ਇੱਥੇ ਰਹਿੰਦੇ ਸੀ, ਇੱਥੇ ਸਟੇ ਕਰਦੇ ਸੀ, ਇੱਥੇ ਉਹ ਆ ਕੇ ਰੁਕਦੇ ਸੀ, ਇੱਥੇ ਆ ਕੇ ਰਹਿੰਦੇ ਸੀ। ਸਰਹੰਦ ਲਾ ਲਓ ਕਿ ਉਹਨਾਂ ਦੀ ਇੱਕ ਖਾਸ ਜਗ੍ਹਾ ਸੀਗਾ। ਜਦੋਂ ਦਿੱਲੀ ਤੋਂ ਚੱਲਣਾ ਚਾਹੇ ਲਾਹੌਰ ਤੋਂ ਚੱਲਣਾ, ਤੇ ਉਦੋਂ ਆ ਕੇ ਇੱਥੇ ਰੁਕਦੇ ਸੀ। ਤੇ ਆਓ ਆਪਾਂ ਇੱਧਰ ਕੁਝ ਵੇਖਦੇ ਹਾਂ, ਕਿਉਂਕਿ ਇੱਧਰ ਤੇ ਕਾਫੀ ਜ਼ਿਆਦਾ ਜਿਹੜੀ ਨਾ ਹੁਣ ਤੇ ਉਜਾੜ ਹੀ ਪੈ ਚੁੱਕੀ ਆ। ਤੁਸੀਂ ਵੇਖੋਗੇ ਬਹੁਤ ਜ਼ਿਆਦਾ ਰੁੱਖ ਬੂਟੇ ਉੱਗ ਆਏ ਨੇ।
ਹਾਂਜੀ ਦੋਸਤੋ, ਕਹਿੰਦੇ ਆ ਕਿ ਸਦਾ ਹੀ ਸੱਚ ਦੇ ਰਾਹ ਤੇ ਚੱਲਣਾ ਚਾਹੀਦਾ। ਤੁਸੀਂ ਮੇਰੇ ਪਿੱਛੇ ਵੇਖੋ ਕਿ ਬਿਲਕੁਲ ਜਿਹੜੇ ਉਜਾੜ ਪੈ ਗਏ ਆ, ਜਿੱਥੇ ਕਦੀ ਰੌਣਕਾਂ ਲੱਗਦੀਆਂ ਸੀ, ਜਿੱਥੇ ਕਦੀ ਬਹੁਤ ਹੀ ਜ਼ਿਆਦੀਆਂ ਮਹਿਫਲਾਂ ਸਜਿਆ ਕਰਦੀਆਂ ਸੀ, ਤੇ ਅੱਜ ਬਿਲਕੁਲ ਹੀ ਵੇਖੋ ਕਿ ਉੱਧਰ ਸਾਰਾ ਕੁਝ ਵੀਰਾਨ ਹੋਇਆ ਪਿਆ ਵਾ, ਸਾਰਾ ਕੁਝ ਉਜਾੜ ਜਿਹੀ ਹੋਈ ਪਈ ਆ। ਹਾਂਜੀ ਦੋਸਤੋ, ਮੈਂ ਜਿਸ ਗੋਲ ਚੱਕਰ ਦੇ ਵਿੱਚ ਖੜਾ ਵਾਂ, ਇਹ ਚੱਕਰ ਕੋਈ ਆਮ ਨਹੀਂ, ਇਹ ਚੱਕਰ ਬਹੁਤ ਹੀ ਜ਼ਿਆਦਾ ਕੀਮਤੀ ਆ। ਇਹਦੀ ਕੀਮਤ ਇਸ ਤਰ੍ਹਾਂ ਲਗਾਈ ਜਾਂਦੀ ਆ ਕਿ ਤੁਸੀਂ ਵੱਡੇ ਵੱਡੇ ਕਿਲ੍ਹੇ ਵੇਖਦੇ ਜੋ, ਵੱਡੀਆਂ ਵੱਡੀਆਂ ਇਮਾਰਤਾਂ ਵੇਖਦੇ, ਵੱਡੇ ਵੱਡੇ ਮਕਬਰੇ, ਵੱਡੇ ਵੱਡੇ ਮਹਿਲ, ਵੱਡੇ ਵੱਡੇ ਕਿਲ੍ਹੇ, ਉਹ ਇਸ ਚੱਕਰ ਦੀ ਬਦੌਲਤ ਬਣਦੇ ਆ। ਹੁਣ ਤੁਹਾਨੂੰ ਮੈਂ ਦੱਸਦਾ ਕਿ ਕਿੱਦਾਂ। ਇੱਥੇ ਇੱਕ ਥੰਮ੍ਹ ਗੱਡਿਆ ਹੁੰਦਾ ਸੀਗਾ, ਥੰਮ੍ਹ ਉਹ ਗਿੜਦਾ ਸੀ ਤੇ ਇੱਥੇ ਇੱਕ ਵੱਡਾ ਸਾਰਾ ਜਿਹੜਾ ਪਾਈਪ ਲਾਇਆ ਜਾਂਦਾ ਸੀ ਤੇ ਪਾਈਪ ਦੇ ਨਾਲ ਇਹ ਤੁਸੀਂ ਸਾਹਮਣੇ ਵੇਖੋ ਕਿ ਗੋਲ ਗੋਲ ਜਿਹੜਾ ਚੱਕਰ ਬਣਿਆ ਵਾ, ਇਹ ਚੱਕਰ ਦੇ ਵਿੱਚ ਚੂਨਾ ਪੀਸਿਆ ਜਾਂਦਾ ਸੀ, ਸੀਮੈਂਟ ਪੀਸਿਆ ਜਾਂਦਾ ਸੀ, ਜਿਹਦੇ ਵਿੱਚ ਲਾ ਲਓ ਤੁਸੀਂ ਕਿ ਦਾਲਾਂ ਪੈਂਦੀਆਂ ਸੀ, ਗੁੜ ਪੈਂਦਾ ਸੀਗਾ, ਚੂਨਾ ਪੈਂਦਾ ਸੀ, ਕੱਚ ਪੈਂਦਾ ਸੀ। ਇੰਨੀਆਂ ਚੀਜ਼ਾਂ ਨੂੰ ਜਿਹੜਾ ਇਹ ਪੀਸ ਕੇ ਇੱਥੇ ਜਿਹੜਾ ਚੂਨਾ ਤਿਆਰ ਕੀਤਾ ਜਾਂਦਾ ਸੀ। ਉਸ ਚੂਨੇ ਦੇ ਨਾਲ ਫਿਰ ਬਹੁਤ ਬਹੁਤ ਸਾਰੇ ਜਿਹੜੇ ਮਹਿਲ, ਇਹ ਜਿਹੜੇ ਤੁਸੀਂ ਆਰਾਮਗਾਹ ਵੇਖ ਰਹੇ ਜੋ, ਆਮ ਖ਼ਾਸ ਬਾਗ, ਸਰਹੰਦ ਦੀਆਂ ਕਿਲ੍ਹੇ, ਇਹ ਦੀਵਾਰਾਂ, ਦਿੱਲੀ ਦੀਆਂ ਦੀਵਾਰਾਂ, ਚਾਹੇ ਉਹ ਲਾਹੌਰ ਦੇ ਬੁਰਜ ਹੋਣ, ਚਾਹੇ ਉਹ ਲਾਹੌਰ ਦੇ ਕਿਲ੍ਹੇ ਹੋਣ, ਇਹ ਸਾਰਾ ਹੀ ਇਸ ਚੱਕਰ ਦੇ ਵਿੱਚ ਇਹ ਜਿਹੜਾ ਵਾ ਚੂਨਾ ਪੀਸਿਆ ਜਾਂਦਾ ਸੀ। ਗੁੜ, ਚੂਨਾ, ਦਾਲਾਂ, ਉਹਨਾਂ ਨੂੰ ਪੀਸ ਕੇ ਤੇ ਇੱਕ ਜਿਹੜਾ ਵਾ ਸੀਮੈਂਟ ਬਣਾਇਆ ਜਾਂਦਾ ਸੀ, ਇੱਕ ਚੂਨਾ ਬਣਾਇਆ ਜਾਂਦਾ ਸੀ, ਜਿਨ੍ਹਾਂ ਦੇ ਨਾਲ ਇਹ ਵੱਡੇ ਵੱਡੇ ਕਿਲ੍ਹੇ, ਇਹ ਜਿਹੜੀਆਂ ਪੁਰਾਣੀਆਂ ਇਮਾਰਤਾਂ ਇਹ ਜਿਹੜੀਆਂ ਬਣਦੀਆਂ ਸੀਗੀਆਂ ਤੇ ਇੰਨੀ ਮਜ਼ਬੂਤੀ ਦੇ ਨਾਲ ਬਣਦੀਆਂ ਸੀ ਕਿ ਤੁਸੀਂ ਵੇਖ ਲਓਗੇ ਪੰਜ ਪੰਜ ਸੌ ਸਾਲ, ਛੇ ਛੇ ਸੌ ਸਾਲ, ਹਜ਼ਾਰਾਂ ਸਾਲ ਬੀਤ ਗਏ ਨੇ, ਪਰ ਅੱਜ ਵੀ ਜਿਹੜੇ ਉਹ ਕਿਲ੍ਹੇ ਆ ਬਿਲਕੁਲ ਬਰਕਰਾਰ ਨੇ ਔਰ ਆਪਣੀ ਹਾਲਤ ਦੇ ਵਿੱਚ ਖੜੇ ਆ। ਸਮਾਂ ਪਾ ਕੇ ਕੁਝ ਟੁੱਟ ਵੀ ਗਏ ਨੇ, ਪਰ ਤੁਸੀਂ ਅੱਜ ਵੀ ਕਈਆਂ ਜਗ੍ਹਾ ਤੇ ਅਸੀਂ ਜਾਂਦੇ ਆ ਤੇ ਵੇਖਦੇ ਆ ਕਿ ਬਹੁਤ ਮਜ਼ਬੂਤੀ ਦੇ ਨਾਲ ਖੜੇ ਨੇ। ਇਹ ਉਹ ਚੱਕਰ ਆ, ਖਾਸ ਚੱਕਰ ਆ। ਇਹਦੀ ਅਹਿਮੀਅਤ ਇਹ ਆ ਕਿ ਇੱਥੇ ਗੁੜ, ਚੂਨਾ, ਕੱਚ ਪੀਸ ਕੇ ਜਿਹੜਾ ਵਾ ਇਹ ਸੀਮੈਂਟ ਬਣਾ ਕੇ ਤੇ ਕਿਲੇ ਮੁਰੰਮਤਾਂ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ। ਇਹ ਹੈ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ, ਸਰਹੰਦ ਦੀ ਧਰਤੀ। ਤੁਹਾਨੂੰ ਅਸੀਂ ਵਿਖਾ ਰਹੇ ਹਾਂ ਆਮ ਖਾਸ ਬਾਗ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਆਉਣ ਵਾਲੀ ਜਨਰੇਸ਼ਨ ਦੇ ਕੋਲ ਜਿਹੜੀ ਆ ਇਹ ਵੀਡੀਓ ਪਹੁੰਚ ਸਕੇ, ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ, ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਔਰ ਸਾਡੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਕਿਉਂਕਿ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ ਉਹ ਸਾਡੇ ਨਾਲ ਵੱਧ ਤੋਂ ਵੱਧ ਜੁੜੋ। ਤੁਹਾਡੇ ਪਿਆਰ ਦੇ ਸਦਕਾ ਹੀ ਅਸੀਂ ਬਹੁਤ ਦੂਰੋਂ ਦੂਰੋਂ ਆਉਂਦੇ ਹਾਂ। ਹੁਣ ਅਸੀਂ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੋਂ ਚੱਲੇ ਹਾਂ ਤੇ ਕਿੱਥੇ ਅਸੀਂ ਵੀਡੀਓ ਬਣਾਉਣ ਵਾਸਤੇ ਆਏ ਹਾਂ, ਔਰ ਸਾਡੇ ਚੈਨਲ ਨੂੰ ਬਹੁਤ ਸਾਰਾ ਤੁਸੀਂ ਪਿਆਰ ਦੇ ਵੀ ਰਹੇ, ਬਹੁਤ ਸਾਰਾ ਸਤਿਕਾਰ ਦੇ ਵੀ ਰਹੇ ਜੋ, ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਸਾਡਾ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ thank you, ਮਿਹਰਬਾਨੀ।